ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹਰਭਜਨ ਸਿੰਘ ਬੇਨਤੀ ਕਰ ਰਹੇ ਹਾਂ, ਇਸ ਵਕਤ ਭਾਈ ਸ਼ੰਭੂ ਬਾਰਡਰ ਤੇ ਖੜ੍ਹੇ ਹਾਂ। ਇੱਧਰ ਲੰਗਰ ਆ ਸਾਡਾ, ਇੱਧਰ ਨੂੰ ਰਾਜਪੁਰੇ ਵੱਲ ਨੂੰ ਜਾਣ ਵਾਲਾ ਰਾਹ ਤੇ ਆਹ ਜਿਹੜਾ ਇਹਨਾਂ ਦਾ ਪਤਾ ਨਹੀਂ ਕੀ ਇਨਕਮ ਟੈਕਸ ਤੇ ਸੇਲ ਟੈਕਸ ਵਾਲਿਆਂ ਦਾ ਦਫ਼ਤਰ ਆ, ਉੱਥੇ ਅੱਜ ਜਿਹੜਾ ਨਹਾਉਣ ਵਾਸਤੇ ਚੁਬੱਚਾ ਬਣਾ ਰਹੇ ਆ, ਕਿਉਂਕਿ ਨਹਾਉਣ ਦੀ ਬੜੀ ਤੰਗੀ ਸੀ, ਅਗਾਂਹ ਗਰਮੀਆਂ ਆ ਰਹੀਆਂ ਵਾ ਤੇ ਨਹਾਉਣ ਵਾਸਤੇ ਜਿਹੜਾ ਵਾ ਇੱਥੇ ਵੱਡਾ ਇੱਕ ਚੁਬੱਚਾ ਬਣਾ ਕੇ ਇੱਥੇ ਬੋਰ ਕੀਤਾ ਜਾਊਗਾ ਤੇ ਬੋਰ ਕਰਕੇ ਪਾਣੀ ਦਾ ਪ੍ਰਬੰਧ ਕਰਕੇ ਇੱਕ ਚੁਬੱਚਾ ਜਿਹੜਾ ਲਾਇਆ ਜਾਊਗਾ। ਮਸਾਣੇ ਸਾਹਿਬ ਨਾਲ ਗੱਲਬਾਤ ਕਰਾਉਂਦੇ ਆ। ਮਸਾਣੇ ਸਾਹਿਬ, ਇਹ ਕੀ ਇੱਥੇ ਚੱਲ ਰਿਹਾ ਪ੍ਰੋਗਰਾਮ?
ਇਸ ਵਕਤ ਖੜ੍ਹੇ ਹਾਂ ਜੀ ਸ਼ੰਭੂ ਬਾਰਡਰ ਤੇ, ਆਪਣੇ ਤੰਦੂਰ ਵਾਲੇ ਲੰਗਰ ਦੇ ਕੋਲ ਆ। ਮੇਰੇ ਨਾਲ ਖੜ੍ਹੇ ਨੇ ਪਿੱਦੀ ਸਾਹਿਬ ਇੱਥੇ। ਇਹ ਜਥੇਬੰਦੀ ਦੇ ਵੱਲੋਂ ਜਿਹੜਾ ਸਾਡਾ ਫੈਸਲਾ ਹੋਇਆ ਸੀਗਾ ਕਿ ਅੱਗੇ ਗਰਮੀਆਂ ਦੇ ਦਿਨ ਆਉਣ ਵਾਲੇ ਨੇ ਤੇ ਸੰਗਤ ਦੀ ਜਿਹੜੀ ਆਮਦ ਹੈ ਉਹ ਲਗਾਤਾਰ ਬਾਰਡਰਾਂ ਦੇ ਉੱਤੇ ਵੱਧਦੀ ਪਈ ਆ ਤੇ ਨਹਾਉਣ ਧੋਣ ਦਾ ਜਿਹੜਾ ਪ੍ਰਬੰਧ ਹੈ ਉਹਦੇ ਵਿੱਚ ਕਈ ਵਾਰੀ ਸਮੱਸਿਆ ਆ ਜਾਂਦੀ ਆ। ਇਸ ਜਗ੍ਹਾ ਦੇ ਉੱਤੇ ਅੱਜ 10 ਬਾਏ 6 ਦਾ ਜਿਹੜਾ ਚੁਬੱਚਾ ਆ, ਆਪਣੇ ਬਿਲਕੁਲ ਪਿੰਡਾਂ ਵਰਗੇ ਮਾਹੌਲ ਵਰਗਾ ਚੁਬੱਚਾ ਜਿਹੜਾ ਆ ਉਹ ਅੱਜ ਇੱਥੇ ਬਣਾਉਣਾ ਸ਼ੁਰੂ ਕਰ ਦਿੱਤਾ ਆ। ਉਹਦੀ ਨੀਂਹ ਪੁੱਟੀ ਜਾਂਦੀ ਪਈ ਆ ਤੇ ਲਗਭਗ ਇੱਕ ਦੋ ਦਿਨ ਦੇ ਵਿੱਚ ਹੀ ਜਿਹੜਾ ਇਹ ਚੁਬੱਚਾ ਜਿਹੜਾ ਪਾਣੀ ਵਾਲਾ ਇੱਥੇ ਭਾਈਆਂ ਵਾਸਤੇ, ਉਹਨਾਂ ਦੇ ਇਸ਼ਨਾਨ ਕਰਨ ਵਾਸਤੇ, ਲੀੜਾ ਕੱਪੜਾ ਧੋਣ ਵਾਸਤੇ, ਇੱਕ ਚੰਗਾ ਵਾਤਾਵਰਨ ਦੇਣ ਦੇ ਲਈ ਆਏ ਹੋਏ ਇੱਥੇ ਜਿਹੜੇ ਸਾਡੇ ਕਿਸਾਨ ਮਜ਼ਦੂਰ ਭਰਾ ਨੇ, ਉਹਨਾਂ ਵਾਸਤੇ ਬਣਾਇਆ ਜਾ ਰਿਹਾ। ਬੀਬੀਆਂ ਦੇ ਵਾਸਤੇ ਰੈਣ ਬਸੇਰੇ ਜਿਹੜੇ ਨੇ ਉਹ ਪਹਿਲਾਂ ਹੀ ਬੜੇ ਉੱਤਮ ਦਰਜੇ ਦੇ ਤਿਆਰ ਕਰ ਦਿੱਤੇ ਗਏ ਨੇ। ਗਰਮੀਆਂ ਨੂੰ ਦੇਖਦਿਆਂ ਹੋਇਆਂ ਪੱਖਿਆਂ ਦਾ, ਕੂਲਰਾਂ ਦਾ ਤੇ ਲੋੜ ਅਨੁਸਾਰ ਏਸੀ ਦਾ ਵੀ ਪ੍ਰਬੰਧ ਜਿਹੜਾ ਕੀਤਾ ਗਿਆ। ਭੈਣਾਂ ਦੇ ਵਾਸਤੇ ਪਖਾਨੇ ਵੱਖਰੇ ਜਿਹੜੇ ਨੇ ਬਣਾਏ ਗਏ ਨੇ। ਜਦੋਂ ਸੰਘਰਸ਼ ਦਾ ਘੇਰਾ ਜਿਹੜਾ ਉਹ ਕੇਂਦਰ ਵੱਡਾ ਕਰਨਾ ਚਾਹੁੰਦਾ ਤੇ ਬਿਲਕੁਲ ਜਥੇਬੰਦੀ ਜਿਹੜੀ ਆ KMM ਤੇ SKM ਗੈਰ ਰਾਜਨੀਤਿਕ ਜਿਹੜਾ ਆ ਇਸ ਚੁਣੌਤੀ ਦੇ ਲਈ ਲਗਾਤਾਰ ਤਿਆਰ ਹੈ ਕਿ ਘੇਰਾ ਭਾਵੇਂ ਜਿੰਨਾ ਮਰਜ਼ੀ ਵਿਸ਼ਾਲ ਹੋਵੇ, ਸੰਘਰਸ਼ ਲਗਾਤਾਰ ਆਪਣੀ ਜਮਹੂਰੀ ਹੱਕਾਂ ਦੀ ਅਖੀਰ ਪ੍ਰਾਪਤੀ ਤੱਕ ਲੜਿਆ ਜਾਊਗਾ।
ਧੰਨਵਾਦ ਜੀ। ਆ ਵੇਖ ਸਕਦੇ ਤੁਸੀਂ ਵੀ ਕੰਮ ਜਿਹੜਾ ਵਾ ਉਹ ਸਟਾਰਟ ਕਰ ਦਿੱਤਾ ਗਿਆ। ਬੀਬੀਆਂ ਦੇ ਨਹਾਉਣ ਦਾ ਪ੍ਰਬੰਧ ਪਹਿਲਾਂ ਉੱਧਰ ਵੱਖਰਾ ਕੀਤਾ ਗਿਆ ਵਾ ਤੇ ਇੱਧਰ ਪਹਿਲਾਂ ਉੱਥੇ ਲਾਗੇ ਵੀਰ ਨਹਾਉਂਦੇ ਸੀਗੇ ਟੂਟੀਆਂ ਤੋਂ, ਪਰ ਹੁਣ ਸੋਚਿਆ ਵੀ ਭੈਣਾਂ ਦਾ ਅਲੱਗ ਹੋ ਜੇ ਤੇ ਇੱਧਰ ਵੀਰਾਂ ਦਾ ਨਹਾਉਣ ਦਾ ਪ੍ਰੋਗਰਾਮ ਜਿਹੜਾ ਅਲੱਗ ਹੋ ਜੇ। ਸੋ ਇਹ ਅੱਜ ਸੂਬਾ ਕਮੇਟੀ ਨੇ ਪਾਸ ਕੀਤਾ ਵੀ ਭਾਈ ਇਹ ਬਣਨਾ ਬਹੁਤ ਜ਼ਰੂਰੀ ਆ, ਗਰਮੀਆਂ ਆ ਗਈਆਂ, ਅੱਗੇ ਨਹਾਉਣ ਧੋਣ ਦੀ ਸਮੱਸਿਆ ਆਊਗੀ। ਸੋ ਤਿਆਰੀ ਜਿਹੜੀ ਆ, ਨੌਜਵਾਨ ਮੁੰਡੇ ਜਿਹੜੇ ਆ ਨੀਹਾਂ ਪੁੱਟ ਰਹੇ ਆ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਇਹਨੂੰ ਜਿਹੜਾ ਵਾ ਤਿਆਰ ਕਰਤਾ। ਮਸਾਣੇ ਸਾਹਿਬ, ਇਹਦੇ ਬੋਰ ਦਾ ਪਾਣੀ ਦਾ ਵੀ ਪ੍ਰਬੰਧ ਇੱਥੇ ਹੀ ਕਰੋਗੇ?
ਬਿਲਕੁਲ, ਅਜੇ ਤੇ ਪਾਣੀ ਜਿਹੜਾ ਉਹ ਸਪਲਾਈ ਜਿਹੜੀ ਆ ਅਸੀਂ RO ਵਾਲੀ ਸਪਲਾਈ ਜਿੱਧਰੋਂ ਆ ਰਹੀ ਹੈ ਉੱਧਰੋਂ ਲੈ ਰਹੇ ਹਾਂ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇੱਥੇ ਬਿਲਕੁਲ ਸਮਰਸੀਬਲ ਬੋਰ ਜਿਹੜਾ ਉਹ ਕਰ ਦਿੱਤਾ ਜਾਏਗਾ। 8 ਮਾਰਚ ਔਰਤ ਦਿਵਸ ਹੈ, ਉਹਦੇ ਵਾਸਤੇ ਵੱਡੇ ਇਕੱਠ ਹੋਣੇ ਆ, ਉਹਨਾਂ ਨੂੰ ਵੇਖਦਿਆਂ ਹੋਇਆਂ ਬੋਰ ਦਾ ਜਿਹੜਾ ਕੰਮ ਆ ਉਹ 2-3 ਦਿਨ ਦੀ ਦੇਰੀ ਤੇ ਟਾਲਿਆ ਗਿਆ ਆ। ਜਿੱਦਾਂ ਹੀ ਇਹ 8 ਮਾਰਚ ਦਾ ਅੱਗੇ ਲੰਘਦਾ, ਉਸ ਤੋਂ ਬਾਅਦ ਇੱਥੇ ਬੋਰ ਸਮਰਸੀਬਲ ਜਿਹੜਾ ਉਹ ਕਰ ਦਿੱਤਾ ਜਾਏਗਾ।
ਧੰਨਵਾਦ ਜੀ। ਇੱਧਰ ਆ ਸੀਵਰੇਜ ਤੁਸੀਂ ਵੇਖ ਰਹੇ ਜੇ, ਇਹ ਸੀਵਰੇਜ ਦਾ ਫਾਇਦਾ ਇੱਥੇ ਲਿਆ ਗਿਆ ਵਾ, ਕਿਉਂਕਿ ਪਾਣੀ ਦੀ ਨਿਕਾਸੀ ਉਧਰ ਜਿਹੜੀ ਸੀ ਉਹ ਘੱਟ ਸੀਗੀ। ਇਹ ਇੱਥੇ ਪਾਣੀ ਦੀ ਨਿਕਾਸੀ ਵਾਸਤੇ ਆ ਸੀਵਰੇਜ ਦਾ ਜਿਹੜਾ ਉਹ ਫਾਇਦਾ ਲੈ ਚੁੱਕਿਆ ਗਿਆ ਵਾ। ਇਹ ਸਾਹਮਣੇ ਜਿਹੜਾ ਸੇਲ ਟੈਕਸ ਦਾ ਦਫ਼ਤਰ ਵਾ ਤੇ ਉਹ ਭਾਈ ਤਿਆਰੀ ਜਿਹੜੀ ਆ ਜ਼ੋਰਾਂ ਤੇ। ਨੌਜਵਾਨ ਸਾਡੇ ਸੂਬੇ ਦੇ ਆਗੂ ਪਿੱਦੀ ਸਾਹਿਬ ਵੀ ਬੈਠੇ ਆ, ਇੱਧਰ ਸਲਵਿੰਦਰ ਸਿੰਘ ਜਾਣੀਆਂ ਵੀ ਬੈਠੇ ਆ। ਉਹ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।